ਉੱਨੀ ਸੌ ਇਕਾਨਵੇਂ 'ਚ ਮੇਰਾ ਗੀਤ ਆਇਆ chandigarh kare aashiqui, ਮੁੰਡਾ ਜੱਟਾਂ ਦਾ ਜਲੰਧਰੋਂ ਆ ਕੇ। ਮੁੰਡਾ ਨਵਾਂ ਗਾਉਂਦਾ ਸੀ Jassi Sidhu, ਉਹਨਾਂ ਨੂੰ ਗੀਤ ਦੇ ਦਿੱਤਾ। ਕੰਟਰੋਵਰਸੀਆਂ ਚੱਲੀਆਂ ਉਸ ਗੀਤ ਤੇ, ਦੇਖੋ ਪਿਕਚਰ ਬਣ ਗਈ chandigarh kare aashiqui। ਆਹ ਸਫਾ ਜਿਹਾ ਇੱਥੋਂ ਪਾੜ ਕੇ ਲੈ ਜਾਂਦਾ। ਉਹ ਬਾਅਦ 'ਚ ਪਤਾ ਲੱਗਿਆ ਕਿ ਜਿਹੜੇ ਪਾੜ ਕੇ ਲੈ ਜਾਂਦੇ, Hardeep Singh ਤੇਰੀ ਘਰ ਵਾਲੀ ਬਣ ਜਾਣੀ ਸੀਗੀ। ਅਸੀਂ ਮਟਕਾ ਚੌਕ ਧਰਨਾ ਦਿੱਤਾ, ਉਹ 'ਚ ਗੁਰਦਾਸ ਭਾਈ ਤੋਂ ਲੈ ਕੇ ਕੋਈ ਪੰਜ ਸੱਤ ਸੌ ਕਲਾਕਾਰ ਅਸੀਂ। noorie ਨੇ ਜਾਣਾ, kamaljeet neeru ਨੇ ਜਾਣਾ, ਭੁਪਿੰਦਰ ਕੌਰ ਮੋਹਾਲੀ, jaswinder bhalla, ਬਾਲ ਮਗਨ ਸ਼ਰਮਾ ਜੀ। ਤੇ ਉਹ ਇੱਕ ਤਾਂ ਮੈਂ ਤੁਹਾਡੇ Josh Talk ਦੇ ਜ਼ਰੀਏ ਦੱਸ ਦਿਆਂ। ਫਿਰ ਉਹ ਤੋਂ ਬਾਅਦ ਸਾਨੂੰ ਜਦੇ ਹੀ ਪ੍ਰਦੇਸਾਂ ਤੋਂ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ ਤੇ ਮਹਿਰੂਮ ਮੇਰੇ ਨਾਲ ਦਿਲਸ਼ਾਦ ਅਖਤਰ ਸਾਹਿਬ ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ ਕਾਹਨੂੰ ਅੱਥਰੂ ਵਹਾਉਂਦੀ। ਦਿਲਸ਼ਾਦ ਤੇ ਮੇਰਾ ENGLAND ਤੇ CANADA ਦਾ ਟੂਰ ਆ ਗਿਆ। ਅਸੀਂ ਇੱਕ ਮਹੀਨਾ ਉੱਥੇ ਟੂਰ ਲਾ ਕੇ ਆਏ। ਟੂਰ ਲਾ ਕੇ ਆਏ, ਉੱਥੇ ਨੁਸਰਤ ਫਤਿਹ ਅਲੀ ਸਾਹਿਬ ਆਏ ਵੇ ਸੀ, ਸੁਰਾਂ ਦੇ ਸ਼ਾਹ ਸਵਾਰ, ਕਵਾਲੀਆਂ ਦੇ ਬਾਦਸ਼ਾਹ। ਅਸੀਂ ਉਹਨਾਂ ਨੂੰ ਸੁਣਨ ਚਲੇ ਗਏ। ਮੈਂ ਉਹਦਾ ਲਾਣੇਦਾਰ ਸੀਗਾ ਤੇ ਸਾਡੇ ਕੋਲ ਉਹਨਾਂ ਨੇ ਉਹ ਟਾਈਮ 'ਤੇ ਪੰਜਾਹ ਪੌਂਡ ਪਰ ਟਿਕਟ ਸੀ, ਅਸੀਂ ਚਾਰ ਬੰਦੇ ਗਏ ਤੇ ਪਤਾ ਲੱਗ ਗਿਆ ਕਵਾਲੀ ਚੱਲ ਰਹੀ ਹੈ ਤੇ ਪਿੱਛੇ ਦੋ ਕਵਾਲੀਆਂ ਦਾ ਇੰਟਰਵਲ ਹੁੰਦੀ ਸੀ ਤੇ ਕੀ ਲਹਿੰਦੇ ਪੰਜਾਬ ਤੋਂ ਕਲਾਕਾਰ ਇੱਧਰੋਂ ਆਏ ਵੇ ਆ ਸੁਣਨ ਵਾਸਤੇ। ਸਾਨੂੰ ਇੰਟਰਵਲ ਵੇਲੇ, ਅਸੀਂ ਤਾਂ ਨਿਆਣੇ ਜਿਹੇ ਹੁੰਦੇ ਸੀਗੇ, ਸਾਨੂੰ ਅੱਗੇ ਬੁਲਾ ਲਿਆ ਨੁਸਰਤ ਸਾਹਿਬ ਨੇ। ਮੇਰੀ ਦੇਖੋ ਮੁਲਾਕਾਤ, ਓਨੀ ਕੁ ਮੁਲਾਕਾਤ ਮੇਰੀ ਉਹਨਾਂ ਨਾਲ। ਕਹਿੰਦੇ ਉਹ ਭਾਈ ਆਪਣਾ ਟਿਕਟ ਲੈ ਕੇ ਆਏ ਹੋ? ਮੈਂ ਕਿਹਾ ਹਾਂਜੀ ਸਰ, ਟਿਕਟਾਂ ਲੈ ਕੇ ਆਏ ਹਾਂ। ਉਹ ਕਹਿੰਦੇ ਯਾਰ ਇੱਕ ਕਲਾਕਾਰ ਨੂੰ ਕਲਾਕਾਰ ਸੁਣਨ ਆਇਆ, ਉਹ ਵੀ ਪੈਸੇ ਦੇ ਗਿਆ। ਕਹਿੰਦੇ ਵੀ ਉਹਦੇ ਪੈਸੇ ਮੋੜੋ। ਮੈਂ ਉਹ ਪੈਸੇ ਹੱਲੇ ਵੀ ਸਾਂਭ ਕੇ ਰੱਖੇ ਵੇ ਆ, ਦੋ ਸੌ ਪਾਉਂਡ ਉਹ ਟਾਈਮ ਦਾ, ਕਿਉਂਕਿ ਮੈਂ ਹੀ ਆਇਆ ਸੀਗਾ ਲਾਣੇਦਾਰ ਸਾਰੇ ਕਲਾਕਾਰਾਂ ਦਾ। ਤੇ ਫਿਰ ਮੇਰੀ ਮੁਲਾਕਾਤ ਹੁੰਦੀ ਉਹਨਾਂ ਨਾਲ ਏਅਰਪੋਰਟ 'ਤੇ। ਇਹੋ ਜਿਹੇ ਮਹਾਨ ਕਲਾਕਾਰਾਂ ਨਾਲ ਮੁਲਾਕਾਤ ਹੁੰਦਿਆਂ ਹੁੰਦਿਆਂ ਉਹ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂ shehar patiale ਤੋਂ ਬਾਅਦ ਉੱਨੀ ਸੌ ਇਕਾਨਵੇਂ 'ਚ ਮੇਰਾ ਗੀਤ ਆਇਆ chandigarh kare aashiqui, ਮੁੰਡਾ ਜੱਟਾਂ ਦਾ ਜਲੰਧਰੋਂ ਆ ਕੇ। ਜਦੋਂ ਉਹ ਗੀਤ ਆਇਆ ਤੇ ਮੈਂ ਜਦੋਂ ਪ- ਅੰਮ੍ਰਿਤਸਰ ਗਾ ਰਿਹਾ, ਗੁਰਦਾਸਪੁਰ ਗਾ ਰਿਹਾ, ਬਠਿੰਡੇ ਗਾ ਰਿਹਾ, ਉਹ ਕਹਿੰਦੇ ਬਾਈ ਜੀ ਪਟਿਆਲਾ ਬਹੁਤ ਹੋ ਗਿਆ ਕਿ ਆਪਾਂ ਜਲੰਧਰ ਵਾਲੇ ਕਹਿਣਗੇ ਸਾਡੀ ਵੀ ਗੱਲ ਕਰਕੇ ਦਿਖਾਓ। ਉਹ ਪਹਿਲਾਂ ਉਹ ਗਾਣੇ ਤੋਂ ਬੋਲ ਸੁਣਵਾਉਣਾ, ਫਿਰ ਤੁਹਾਨੂੰ ਉਹ ਗਾਣੇ ਦੀ ਸਾਰੀ ਕਹਾਣੀ ਵੀ ਸੁਣਾਵਾਂਗਾ ਐਨ ਠੋਕ ਕੇ ਚੰਗੀ ਤਰ੍ਹਾਂ। ਉਹ ਕੀ ਹੋਇਆ ਫਿਰ ਜਦੋਂ ਗਾਣਾ ਸੀਗਾ ਮਦਨ ਜਲੰਧਰੀ ਸਾਹਿਬ ਨੇ ਲਿਖਿਆ ਸੀ, ਉਹ ਚੰਡੀਗੜ੍ਹ ਹੀ ਜੌਬ ਕਰਦੇ ਸੀ, ਮੇਰੇ ਮਗਰ ਮੇਰੇ ਲਾਗੇ ਰਹਿੰਦੇ ਸੀਗੇ। ਬਾਈ ਜੀ ਗਿੱਲ ਸੁਰਜੀਤ ਦੇ ਗਾਣੇ ਗਾਤੇ, ਪ੍ਰੀਤ ਮਹਿੰਦਰ ਤਿਵਾੜੀ ਗਾਤਾ, ਦਵਿੰਦਰ ਖੰਨੇ ਵਾਲਾ ਗਾਤਾ, ਭੁਪਿੰਦਰ ਮਟੋਰੀਆ ਗਾਤਾ, ਰਾਜ ਕਾਕੜਾ ਗਾਤਾ, ਮੇਰਾ ਵੀ ਗੀਤ ਗਾਓ। ਉਹ ਵੀ ਸਾਡਾ ਭਰਾ ਸੀ ਛੋਟਾ, ਨਵਾਂ ਨਵਾਂ ਆਇਆ ਸੀ ਉਦੋਂ ਮ- ਇਸ ਪਾਸੇ। ਉਹ ਫਿਰ ਗਾਣਾ ਸੀਗਾ, ਕਿਤੇ ਮਰ ਨਾ ਜਾਈਂ ਕੁਝ ਖਾ ਕੇ, ਕੁਝ ਖਾ ਕੇ, ਉਹ chandigarh kare aashiqui, ਉਹ chandigarh kare aashiqui, ਮੁੰਡਾ ਜੱਟਾਂ ਦਾ ਜਲੰਧਰੋਂ ਆ ਕੇ। ਵੇਚ ਕੇ ਸਕੂਟਰ ਉਹਨੇ ਹੀਰੋ ਹਾਂਡਾ ਲੈ ਲਿਆ, ਓਏ ਬੀਏ ਦੀ ਪੜ੍ਹਾਈ ਵਿੱਚੋਂ ਦੂਜੀ ਵਾਰ ਰਹਿ ਗਿਆ। ਹੋ ਮਾਪਿਆਂ ਦਾ ਪੁੱਤ ਲਾਡਲਾ, ਹੋ ਮਾਪਿਆਂ ਦਾ ਪੁੱਤ ਲਾਡਲਾ, ਹੱਥ ਵੇਂਦਾ ਨਾ ਕਿਤਾਬਾਂ ਨੂੰ ਲਾ ਕੇ, ਕਿਤੇ ਮਰ ਨਾ ਜਾਈਂ ਕੁਝ ਖਾ ਕੇ, ਕੁਝ ਖਾ ਕੇ, ਉਹ chandigarh kare aashiqui.
ਹੋ chandigarh kare aashiqui ਮੁੰਡਾ ਜੱਟਾਂ ਦਾ ਜਲੰਧਰੋਂ ਆ ਕੇ। ਇਸ ਗੀਤ ਨੇ ਪਟਿਆਲੇ ਵਾਂਗ ਹਰਦੀਪ ਨੂੰ ਬਹੁਤ ਕੁਝ ਦਿੱਤਾ ਤੇ ਇਸ ਗੀਤ ਦੇ ਕੁਝ ਦੁਖਾਂਤ ਵੀ ਨੇ। ਮੌਕਾ ਮਿਲ ਗਿਆ ਮਦਨ ਜਲੰਧਰੀ ਸਾਹਿਬ ਨੂੰ ਇੰਗਲੈਂਡ ਜਾਣ ਦਾ। ਉਦੋਂ ਅਸੀਂ ਕੋਈ ਬਾਹਲੇ ਕੋਈ ਪਿਆਰ ਮੁਹੱਬਤ ਸੀਗੇ, ਅਸੀਂ ਉਹ 'ਚ ਕੋਈ ਐਗਰੀਮੈਂਟ ਕੁਝ ਨਹੀਂ ਹੁੰਦਾ ਸੀ, ਇੱਕ ਤੁਹਾਡਾ ਜ਼ਿੰਦਗੀ ਦੇ ਵਾਅਦੇ ਹੁੰਦੇ ਸੀਗੇ। ਤੇ ਉੱਥੇ ਕਿਤੇ ਉਹਨਾਂ ਨਾਲ ਮੁੰਡਾ ਨਵਾਂ ਗਾਉਂਦਾ ਸੀ ਜੱਸੀ ਸਿੱਧੂ, ਉਹਨਾਂ ਨੂੰ ਗੀਤ ਦੇ ਦਿੱਤਾ, ਉਸਨੇ ਵੀ ਗੀਤ ਗਾ ਲਿਆ, ਕੰਟਰੋਵਰਸੀਆਂ ਚੱਲੀਆਂ। ਉਹ ਤੋਂ ਬਾਅਦ ਗੀਤ, ਉਸ ਗੀਤ ਤੇ ਦੇਖੋ ਪਿਕਚਰ ਬਣ ਗਈ chandigarh kare aashiqui, ਟੀ ਸੀ ਨੇ ਬਣਾਈ। ਪਰ ਇਹ ਚੀਜ਼ਾਂ ਜੋ ਹੁਣ ਅੱਜ ਕੱਲ੍ਹ ਚੱਲ ਰਹੀਆਂ, ਐਗਰੀਮੈਂਟ ਹੋਣੇ ਬਹੁਤ ਜ਼ਰੂਰੀ ਹੈ। ਜਿੰਨਾ ਹੱਕ ਇੱਕ ਰਾਈਟਰ ਦਾ ਵੀ ਹੈ, ਉਨਾ ਹੀ ਹੱਕ ਗਾਇਕ ਦਾ ਵੀ ਹੈ, ਉਨਾ ਹੀ ਹੱਕ ਮਿਊਜ਼ਿਕ ਡਾਇਰੈਕਟਰ ਦਾ ਵੀ ਹੈ ਉਸ ਗੀਤ ਨੂੰ ਫੈਲਾਉਣ ਵਾਸਤੇ। ਐਗਰੀਮੈਂਟ ਤੇ ਤੁਹਾਡਾ ਇੱਕ ਵਧੀਆ ਇੱਕ ਬਾਉਂਡ ਬਣ ਜਾਂਦਾ ਕਿ ਤੁਹਾਡੀ ਚੀਜ਼ ਹੈ, ਇੱਕ ਪ੍ਰੋਪਰਟੀ ਹੈ, ਕਲਾਕਾਰ ਦੀ ਹੈ, ਰਾਈਟਰ ਦੀ ਹੈ, ਮਿਊਜ਼ਿਕ ਡਾਇਰੈਕਟਰ ਦੀ, ਸਾਰਿਆਂ ਨੂੰ ਉਹਦੇ ਹੱਕ ਮਿਲਣੇ ਚਾਹੀਦੇ, ਪਿਆਰ ਸਤਿਕਾਰ ਮਿਲਣਾ ਚਾਹੀਦਾ। ਉਹ ਤੋਂ ਬਾਅਦ ਪਿਕਚਰ ਬਣ ਗਈ, ਬੜੀਆ ਉਹ 'ਚ ਵੀ ਆਇਆ ਵੀ ਹਰਦੀਪ ਬਾਈ ਜੀ ਦੇ ਗਾਣੇ ਦੀ ਪਿਕਚਰ ਬਣ ਗਈ। ਉਹ ਗੀਤ ਚਲੋ ਅੰਸ਼ੁਮਾਨ ਖੁਰਾਨੇ ਦੇ ਉਹ 'ਚ ਹੀਰੋ ਸੀਗਾ, ਚੰਡੀਗੜ੍ਹ 'ਤੇ ਪਿਕਚਰ ਬਣੀ, ਮੈਂ ਕਿਹਾ ਠੀਕ ਉਹ ਵੀ ਕੰਮ ਕਰ ਗਈ। ਪਰ ਇੱਕ ਤਾਂ ਮੈਂ ਤੁਹਾਡੇ Josh Talk ਦੇ ਜ਼ਰੀਏ ਦੱਸ ਦਿਆਂ, ਜਿਹੜੀ ਚੀਜ਼ ਜਿਹਦੀ ਹੁੰਦੀ ਹੈ ਨਾ, ਉਹ ਸਰਕਾਰਾਂ ਉਹਨੂੰ ਹੀ ਬਲ ਬਖਸ਼ਦੀਆਂ। ਅੱਜ ਵੀ chandigarh kare aashiqui ਜਦੋਂ ਜਿੱਥੇ ਵੀ ਅਸੀਂ ਗਾਉਂਦੇ ਹਾਂ, ਕਹਿੰਦੇ ਹਰਦੀਪ ਪਟਿਆਲੇ ਤੋਂ ਬਾਅਦ ਹਰਦੀਪ ਦਾ, ਹਰਦੀਪ ਬਾਈ ਦਾ ਹੀ ਗੀਤ ਆ ਉਹ। ਜਿੱਥੇ ਮਰਜ਼ੀ ਗੀਤ ਘੁੰਮ ਆਵੇ, ਆਉਣਾ ਗੀਤ ਨੇ ਉੱਥੇ ਹੀ ਤੁਹਾਡੇ ਝੋਲੀ 'ਚ ਪੈਣਾ, ਉਹਨੇ ਪੈਣਾ ਹੀ ਆ। ਇਹ ਗੀਤ ਬੜੀ ਜਲਦੀ ਤੁਹਾਨੂੰ ਮੈਂ ਦੱਸ ਦਿਆਂ, Josh Talk ਦੇ through me and my son Jashan Singh Bollywood artist ਹੈ, ਉਹਦੇ ਕਰਕੇ ਹੀ ਅੱਜ ਮੈਂ ਤੁਹਾਡੇ ਵਿਹੜੇ 'ਚ ਆਇਆ ਵਾਂ। ਬਾਕੀ ਹਰਪਾਲ ਵੜੈਚ ਸਾਹਿਬ ਦਾ ਇਹਨਾਂ ਨੇ ਬੜਾ ਲੱਭਿਆ ਮੈਨੂੰ ਤੇ ਤੁਹਾਨੂੰ ਇੱਥੇ ਇੱਥੇ ਦਿੱਲੀ 'ਚ ਮੈਨੂੰ ਲਿਆਉਣ ਵਾਸਤੇ ਮੈਂ ਤੁਹਾਡੀ ਟੀਮ ਦਾ ਵੀ ਬਹੁਤ ਧੰਨਵਾਦ ਕਰਦਾ। ਤੇ ਹੁਣ ਮੈਂ ਤੁਹਾਡੇ ਅੱਗੇ ਚੱਲਦਾ, ਆਪਣੇ ਜੀਵਨ ਸਾਥੀ ਦੀ ਗੱਲ ਕਰਦਾ, ਆਪਣੇ ਬੱਚਿਆਂ ਬਾਰੇ ਵੀ ਗੱਲ ਕਰਦਾ। ਜਦੋਂ ਮੈਂ ਭੁੱਲ ਗਿਆ ਸੀ, ਜਦੋਂ ਮੈਂ ਫਿਰ ਉੱਥੇ ਜਦੋਂ ਖਾਲਸਾ ਕਾਲਜ ਚਲਾ ਗਿਆ ਪੜ੍ਹਨ, ਉੱਥੇ ਜਦੋਂ ਸਟਰਗਲ ਦੇ ਟਾਈਮ 'ਤੇ ਗਾਉਣਾ ਕਰਨਾ, ਮੈਂ ਉੱਥੋਂ ਜਿੱਤ ਕੇ ਆਉਣਾ ਕਰਨਾ ਆਪਣਾ ਟਰੋਫੀਆਂ। ਤੇ ਅਗਲੇ ਦਿਨ ਮੇਰਾ ਜਿਹੜਾ ਉਹ ਉਹ ਲੈਟਰ ਪੈਡ 'ਤੇ ਲਿਖਿਆ ਕਿ ਪੰਜਾਬ ਯੂਨੀਵਰਸਿਟੀ 'ਚੋਂ ਜਿੱਤ ਕੇ ਆਏ ਆ, ਉਹਨਾਂ ਨੇ ਕਿਸੇ ਨੇ ਪਾੜ ਕੇ ਲੈ ਜਾਣਾ। ਉਹ ਕਹਿੰਦੇ ਕੱਲ੍ਹ ਹੀ ਲਾਇਆ ਯਾਰ, ਪ੍ਰਿੰਸੀਪਲ ਸਾਹਿਬ ਨੇ ਕਹਿਣਾ ਕਿ ਇੱਥੋਂ ਕੋਈ ਆਹ ਸਫਾ ਜਿਹਾ ਇੱਥੋਂ ਪਾੜ ਕੇ ਲੈ ਜਾਂਦਾ। ਉਹ ਬਾਅਦ 'ਚ ਪਤਾ ਲੱਗਿਆ ਕਿ ਜਿਹੜੇ ਪਾੜ ਕੇ ਲੈ ਜਾਂਦੇ, Hardeep ਸਿੰਘ ਤੇਰੀ ਘਰ ਵਾਲੀ ਬਣ ਜਾਣੀ ਸੀਗੀ। ਫਿਰ ਉਹ ਦੇਖੋ ਕਿੰਨੀ ਕਿਰਪਾ, ਕਰੇਜ਼ ਕਿੰਨਾ ਹੁੰਦਾ ਸੀਗਾ। ਉਹਨਾਂ ਨੂੰ ਉਹਨੇ ਸਹੇਲੀਆਂ ਦੱਸਿਆ, ਕੱਲ੍ਹ ਇੱਕ ਮੁੰਡਾ ਸਾਡੇ ਕਾਲਜ ਦਾ ਗਾਉਂਦਾ ਹੀ ਬਹੁਤ ਸੋਹਣਾ, ਸੋਹਣੀ ਜਿਹੀ ਪੱਗ ਬੰਨ੍ਹਦਾ, ਅੱਜ ਉਹਨੇ ਨਾ ਫਿਰ ਪਰਫਾਰਮ ਕਰਨਾ। ਇਹ ਉਹਦੀਆਂ ਵਡਿਆਈਆਂ ਸੱਚੇ ਪਾਤਸ਼ਾਹ ਨੇ ਕਿ ਮੈਨੂੰ ਕੀ ਪਤਾ ਸੀ ਜਿਹੜੀ ਕੁੜੀ ਉਹ ਕਾਗਜ਼ਾਂ ਪਾੜ ਕੇ ਲੈ ਜਾਂਦੀ ਨਰਿੰਦਰ ਕੌਰ ਨੀਨਾ, ਤੇ ਮੇਰੀ ਘਰ ਵਾਲੀ ਬਣ ਜਾਣੀ ਆ। ਇਹ ਖੱਟੀਆਂ ਮੀਠੀਆਂ ਗੱਲਾਂ ਤੁਹਾਡੇ ਨਾਲ ਕਰਨੀਆਂ ਬਹੁਤ ਜ਼ਰੂਰੀ ਆ ਕਿਵੇਂ। ਤੇ ਬਾਕੀ my daughter married in Ghana, Africa 'ਚ, ਵਧੀਆ ਰਾਜਕਾਰੀ ਹੈ, ਕ੍ਰਿਕਟ ਦੀ ਪਲੇਅਰ ਸੀਗੀ। jashan singh ਨੇ ਬਹੁਤ ਸਟਰਗਲ ਕੀਤੀ ਆ, ਐਮ ਟੀ ਵੀ ਤੋਂ ਲੈ ਕੇ ਤੁਹਾਡੇ ਆਪਣਾ ਮਹੇਸ਼ ਭੱਟ ਦੀ ਮੂਵੀ ਦੁਸ਼ਮਣ ਆਈ ਸੀ, ਬੜਾ ਉਹਨੇ ਕੰਪਨੀਆਂ ਦਾ ਕੰਮ ਕੀਤਾ, ਹੁਣ ਵੀ ਕੰਮ ਕਰ ਰਿਹਾ। ਹੀ ਸੈਟਲ ਇਨ ਆਸਟ੍ਰੇਲੀਆ। ਬਹੁਤ ਜਲਦੀ ਤੁਹਾਡੇ Josh Talk 'ਚ ਵੀ ਮੇਰੇ ਖਿਆਲ ਹਰਪਾਲ ਨਾਲ ਗੱਲ ਹੋ ਗਈ, ਬਹੁਤ ਜਲਦੀ ਆਏਗਾ, ਤੁਹਾਡੀ ਕਚਹਿਰੀ 'ਚ ਹਾਜ਼ਰ ਹੋਏਗਾ। ਤੇ ਕਰਦਿਆਂ ਕਰਾਉਂਦੇ ਜੀ ਸਫ਼ਰ ਚੱਲ ਪਿਆ, ਪਚਾਸੀ ਆ ਗਏ, ਛਿਆਸੀ ਆ ਗਏ, ਅਖਾੜੇ ਇੰਨੇ ਕੁ ਲਾਤੇ ਹੋਣੇ ਆ ਕੋਈ ਗਿਣਤੀ ਨਹੀਂ। America, Canada, America, England, Australia, New Zealand, ਹਰ ਮੁਲਕ 'ਚ ਗਾਉਣ ਦਾ ਦਾਸ ਨੂੰ ਮੌਕਾ ਮਿਲਿਆ। ਮੌਕਾ ਮਿਲਦਿਆਂ ਮਿਲਦਿਆਂ ਹੀ ਆਪਣਾ ਇੰਨੇ ਗੀਤ ਗਾ ਲਏ। ਹਾਲਾਤ ਵੀ ਦੇਖੋ ਚੁਰਾਸੀ ਤੋਂ ਬਾਅਦ ਪੰਜਾਬ ਦੇ ਖਰਾਬ ਹੋ ਗਏ। ਉਦੋਂ ਅੰਮ੍ਰਿਤਸਰ ਕੋਈ ਜਾਂਦਾ ਨਹੀਂ, ਗਾਉਣ ਨਹੀਂ ਜਾਂਦਾ ਸੀ, ਕਿਉਂਕਿ ਅਸੀਂ ਜੋ ਵੀ ਗਾਇਆ ਸਾਫ਼ ਸੁਥਰਾ ਗਾਇਆ। ਮੈਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਹਿੰਦਾ, ਹੁਣ ਬੱਚੇ ਬਹੁਤ ਸੋਹਣਾ ਗਾ ਰਹੇ ਆ, ਦਲਜੀਤ ਕਿੱਥੇ ਦੇਖ ਲਓ ਪਹੁੰਚ ਗਿਆ, ਉਹ ਚੰਗੀਆਂ ਚੀਜ਼ਾਂ ਗਾ ਰਿਹਾ ਨਾ। ਸਾਡੀ ਪੱਗ ਦੀ ਮਲਕੀਤ ਤੋਂ ਲੈ ਕੇ ਹਰਦੀਪ ਤੋਂ ਲੈ ਕੇ ਇਹ ਬੱਚਿਆਂ ਨੇ ਸਾਡੀ ਪੱਗ ਦਾ ਚਿਹਰਾ ਮੋਹਰਾ ਹੋਰ ਵੀ ਉੱਚਾ ਕਰਤਾ ਤੇ ਜਿਹਦੇ ਨਾਲ ਸਮਾਜ 'ਚ ਸਾਨੂੰ ਵੀ ਸੇਧ ਮਿਲ ਰਹੀ ਹੈ ਤੇ ਸਾਡੀ ਸਰਦਾਰੀ ਵੀ ਕਾਇਮ ਹੈ। ਤੇ ਮੇਰਾ ਪਿੱਛੇ ਜਿਹੇ ਗਾਣਾ ਆਇਆ ਸੀਗਾ, ਸਾਡੀ ਸਰਦਾਰੀ ਦੀਆਂ ਹੁੰਦੀਆਂ ਨੇ ਗੱਲਾਂ, ਜਿੱਧਰੋਂ ਵੀ ਇੱਕ ਵਾਰੀ ਲੰਘ ਜਾਈਦਾ। ਉਹ 'ਚ ਜਦੋਂ ਗਾਣਾ ਕੰਪਨੀ ਦਾ ਲੈ ਲਿਆ, ਜਸ਼ਨ ਦਾ ਹੁੰਦਾ ਕਿ ਪਾਪਾ ਦਾ ਜਿਹੜਾ ਵੀ ਗਾਣਾ ਉਹ 'ਚ ਸੈਲੀਬ੍ਰਿਟੀ ਹੋਣੇ ਚਾਹੀਦੇ ਆ। ਇਸ ਗਾਣੇ 'ਚ ਫਿਰ ਦੇਖੋ ਅਸੀਂ ਸਰਦਾਰ milkha singh ਫਲਾਈਂਗ ਸਿੱਖ, ਬਲਬੀਰ ਸਿੰਘ ਸੀਨੀਅਰ ਚਾਰ ਓਲੰਪਿਕ ਖੇਡੇ ਆ, ਉਹਨਾਂ ਨੇ ਅਪਰੋਚ ਕੀਤੀ। ਗਾਣੇ ਚਲੋ ਮੇਰੇ ਸਾਰੇ ਚੰਗੇ ਸੀ, ਪਰ ਉਹਨੂੰ ਐਂ ਸੀਗਾ ਜਸ਼ਨ ਨੂੰ ਕਿ ਇਸ 'ਚ ਆਪਾਂ ਲੈਣਾ, ਆਪਾਂ milkha singh ਨੂੰ ਲੈਣਾ। ਚਲੋ ਜੀ ਕਰਦਿਆਂ ਜੱਦੋ ਜਹਿਦ ਦੋ ਮਹੀਨੇ ਲੜਾਈ 'ਚ milkha singh ਜੀ ਵੀ ਆ ਗਏ। ਉਹ ਗਾਣੇ ਨੂੰ ਇੰਨੀ ਕੁ ਸੇਧ ਮਿਲ ਗਈ, ਸਾਡੇ ਬੰਬੇ 'ਚ ਵੱਡੇ ਵੱਡੀਆਂ ਫਲੈਕਸਾਂ ਲੱਗ ਗਈਆਂ। ਉਹ ਗਾਣਾ ਤੁਹਾਨੂੰ ਮੈਂ ਸਾਂਝਾ ਕਰਦਾ। ਸਿਰਾਂ ਉੱਤੇ ਪੱਗਾਂ ਬੰਨ੍ਹ ਬੜਾ ਜੱਚਦੇ ਹੋ ਗੱਭਰੂ ਜਵਾਨ ਮੇਲਿਆਂ 'ਚ ਨੱਚਦੇ। ਸਿਰਾਂ ਉੱਤੇ ਪੱਗਾਂ ਬੰਨ੍ਹ ਬੜਾ ਜੱਚਦੇ ਹੋ ਗੱਭਰੂ ਜਵਾਨ ਮੇਲਿਆਂ 'ਚ ਨੱਚਦੇ। ਵੱਖੋ ਵੱਖ ਰੰਗਾਂ ਵਿੱਚ ਰੰਗੀ ਦੁਨੀਆ, ਵੱਖੋ ਵੱਖ ਰੰਗਾਂ ਵਿੱਚ ਰੰਗੀ ਦੁਨੀਆ, ਅਸੀਂ ਆਪਣੇ ਹੀ ਰੰਗ ਵਿੱਚ ਰੰਗ ਜਾਈਦਾ। ਓ ਸਾਡੀ ਸਰਦਾਰੀ ਦੀਆਂ ਹੁੰਦੀਆਂ ਨੇ ਗੱਲਾਂ, ਸਾਡੀ ਸਰਦਾਰੀ ਦੀਆਂ ਹੁੰਦੀਆਂ ਨੇ ਗੱਲਾਂ, ਅਸੀਂ ਜਿੱਧਰੋਂ ਵੀ ਇੱਕ ਵਾਰੀ ਲੰਘ ਜਾਈਦਾ। ਓਏ ਸਾਡੀ ਸਰਦਾਰੀ ਦੀਆਂ ਹੁੰਦੀਆਂ ਨੇ ਗੱਲਾਂ, ਅਸੀਂ ਜਿੱਧਰੋਂ ਵੀ ਇੱਕ ਵਾਰੀ ਲੰਘ ਜਾਈਦਾ। ਪੱਟੀ ਪੜੀ ਵਾਲੇ ਦਾ ਜੋ ਯਾਰ ਹਰਦੀਪ, ਉੱਚਾ ਲੰਮਾ ਸੋਹਣਾ ਸਰਦਾਰ ਹਰਦੀਪ। ਐਵੇਂ ਤਾਂ ਨੀ ਇਹਨੂੰ ਸਰਪੰਚ ਆਖਦੇ, ਐਵੇਂ ਤਾਂ ਨੀ ਇਹਨੂੰ ਸਰਪੰਚ ਆਖਦੇ, ਸਰਪੰਚੀ ਵੀ ਚਲਾਉਣ ਵਾਲਾ ਢੰਗ ਚਾਹੀਦਾ। ਓਏ ਸਾਡੀ ਸਰਦਾਰੀ ਦੀਆਂ ਹੁੰਦੀਆਂ ਨੇ ਗੱਲਾਂ, ਅਸੀਂ ਜਿੱਧਰੋਂ ਵੀ ਇੱਕ ਵਾਰੀ ਲੰਘ ਜਾਈਦਾ। ਓਏ ਸਾਡੀ ਸਰਦਾਰੀ ਦੀਆਂ ਹੁੰਦੀਆਂ ਨੇ ਗੱਲਾਂ, ਅਸੀਂ ਜਿੱਧਰੋਂ ਵੀ ਇੱਕ ਵਾਰੀ ਲੰਘ ਜਾਈਦਾ।
ਉਹ ਤੋਂ ਬਾਅਦ ਸਰਪੰਚੀ, ਸਰਦਾਰੀ, ਬਾਈ ਹਰਦੀਪ, ਹਾਕੀ ਵਾਲਾ ਹਰਦੀਪ, ਦੇਖੋ ਕਿੰਨੇ ਸੁਮੇਲ ਨੇ ਹਰਦੀਪ ਤੇ, ਕਿੰਨੇ ਰੰਗ ਨੇ, ਤੁਹਾਨੂੰ ਕਿੰਨੇ ਰੰਗਾਂ 'ਚ ਰੰਗੀ ਜਾਂਦੇ ਅੱਜ ਅੱਜ ਦੇ ਇਸ Josh Talk 'ਚ। ਬਸ ਉਹ ਤੋਂ ਬਾਅਦ ਕੀ ਹੋਇਆ, ਕਰਦਿਆਂ ਕਰਾਉਂਦਿਆਂ ਫਿਰ ਸਰਪੰਚੀ ਦੀ ਗੱਲ ਚੱਲੀ। ਤੇ ਜਦੋਂ ਅੱਜ ਤੋਂ ਤੁਸੀਂ ਬਾਰਾਂ ਪੰਦਰਾਂ ਸਾਲ ਪਹਿਲਾਂ ਪਾਇਰੇਸੀ ਦਾ, ਵੀਹ ਸਾਲ ਪਹਿਲਾਂ ਐਡਾ ਯੁੱਗ ਚੱਲ ਪਿਆ ਸੀਗਾ ਕਿ ਕੰਪ ਜਦੋਂ ਕਲਾਕਾਰ ਕੰਪਨੀਆਂ ਕੋਲ ਜਾਂਦਾ ਸੀਗਾ ਤੇ ਉਹ ਕਹਿੰਦਾ ਵੀ ਆਡੀਓ ਬਣਾ ਕੇ ਲਿਆਓ, ਵੀਡੀਓ ਬਣਾ ਕੇ ਲਿਆਓ, ਤੁਹਾਡੀ ਮੈਂ ਮੇਰਾ ਲੋਗੋ ਯੂਜ਼ ਕਰ ਲਓ। ਉਹ ਸਿਸਟਮ ਇੰਨੇ ਖਰਾਬ ਹੋ ਗਏ ਸੀ। ਅਸੀਂ ਫਿਰ ਇੱਕ ਸੰਸਥਾ ਬਣਾਈ, ਸਰਦੂਲ ਸਿਕੰਦਰ ਸਾਹਿਬ ਪੰਜਾਬ ਦੇ ਉਹ ਸੀਗੇ ਆਪਣਾ ਪ੍ਰਧਾਨ, ਮੈਂ ਚੇਅਰਮੈਨ ਸੀਗਾ। ਤੇ ਕਰਦਿਆਂ ਕਰਾਉਂਦੇ ਅਸੀਂ ਮਟਕਾ ਚੌਕ ਧਰਨਾ ਦਿੱਤਾ। ਉਹ 'ਚ ਗੁਰਦਾਸ ਭਾਈ ਤੋਂ ਲੈ ਕੇ ਕੋਈ ਪੰਜ ਸੱਤ ਸੌ ਕਲਾਕਾਰ ਅਸੀਂ ਧਰਨੇ ਸਿਰਫ ਕੋਈ ਨੌਕਰੀ ਪੇਸ਼ੇ ਵਾਲੇ, ਕੋਈ ਲੇਬਰ ਵਾਲੇ ਉਹ ਨਹੀਂ ਲਾ ਸਕਦੇ। ਇਹ ਜਿਹੜਾ ਸਾਡਾ ਕਰਮ ਹੈ, ਜਿਹੜਾ ਗਾਇਕੀ ਹੈ, ਇਹ ਵੀ ਇੱਕ ਹੈ ਤਾਂ ਸਟਰਗਲ ਵਾਲਾ ਕੰਮ ਹੈ ਨਾ। ਤੇ ਮੈਂ ਤਾਂ ਇਹ ਵੀ ਕਹਿਣਾ ਚਾਹੁੰਦਾ ਕਿ ਸਰਕਾਰਾਂ, ਪੁਰਾਣੇ ਜਿਹੜਾ ਕਲਾਕਾਰ ਨੇ, ਸਰਕਾਰ ਆਪਣਾ ਪੰਜਾਬ ਦੀ ਹੈ, ਹਰਿਆਣੇ ਦੀ, ਕੋਈ ਇਹ ਕਲਾਕਾਰ ਨੂੰ ਕੋਈ ਪੈਨਸ਼ਨ ਜ਼ਰੂਰ ਲੱਗਣੀ ਚਾਹੀਦਾ, ਉਹਦਾ ਬੁਢਾਪਾ ਜਿਹੜਾ ਚੰਗਾ ਨਿਕਲੇ। ਤੇ ਅਸੀਂ ਉੱਥੇ ਜਦੋਂ ਧਰਨੇ ਧੁਰਨੇ ਦੇਣੇ ਸ਼ੁਰੂ ਕਰਤੇ, ਚਲੋ ਜਿਵੇਂ ਗੱਲਾਂ ਸਮਝਾਈਆਂ ਵੀ ਸਰਕਾਰਾਂ ਨੂੰ ਕਿ ਜਿਵੇਂ ਐਕਸਾਈਜ਼ 'ਚ ਤੁਹਾਡੇ ਤੁਹਾਨੂੰ ਕਿੰਨੀ ਆਪਣਾ ਕਮਾਈ ਹੁੰਦੀ ਹੈ, ਇਸ ਤਰ੍ਹਾਂ ਜੇ ਪਾਇਰੇਸੀ ਘੱਟ ਜੇਗੀ ਉਹ ਕੰਪਨੀ ਨੂੰ ਵੀ ਫਾਇਦਾ ਹੋਊਗਾ, ਕਲਾਕਾਰ ਨੂੰ ਫਾਇਦਾ ਹੋਵੇਗਾ, ਤੁਹਾਨੂੰ ਰਾਇਲਟੀ ਆਉਣੀ ਸ਼ੁਰੂ ਹੋ ਜਾਏਗੀ ਕਲਾਕਾਰਾਂ ਨੂੰ। ਜਿਵੇਂ ਸਾਨੂੰ ਐਚ ਐਮ ਵੀ ਦੀ ਅੱਜ ਵੀ ਰਾਇਲਟੀ ਆਉਂਦੀ ਹੈ, ਚਾਲੀ ਸਾਲ ਹੋ ਗਏ ਆਪਣਾ, ਅਠੱਤੀ ਸਾਲ ਇਸ਼ਕ ਦੀ ਬੱਲੇ ਬੱਲੇ ਰਿਕਾਰਡ ਆਏ ਨੂੰ, ਉਹ ਅੱਜ ਵੀ ਤੁਹਾਨੂੰ ਦੋ ਸੌ, ਚਾਰ ਸੌ, ਪੰਜ ਸੌ, ਦੋ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ, ਮਤਲਬ ਦੋ ਚਾਰ ਪੰਜ ਸੌ ਤਾਂ ਨਹੀਂ, ਪਰ ਤੁਹਾਨੂੰ ਨਿੱਘ ਬੜਾ ਆਉਂਦਾ ਉਹ ਪੈਸਿਆਂ ਨਾਲ ਕਿ ਇਹ ਸਾਡੀ ਹੱਕ ਹਲਾਲ ਦੀ ਕਮਾਈ ਆ। ਅੱਜ ਤੋਂ ਅਠੱਤੀ ਸਾਲ ਪਹਿਲਾਂ ਐਲ ਪੀ ਰਿਕਾਰਡ ਆਇਆ, ਹਰਦੀਪ ਦਾ ਆਇਆ ਸੀ, ਉਹ ਉਹਦੇ ਆਲ ਜਦੋਂ ਆਲ ਇੰਡੀਆ ਰੇਡੀਓ ਤੋਂ ਇਹ ਗੀਤ ਵੱਜਦੇ ਸੀਗੇ। ਅੱਜ ਵੀ ਜਦੋਂ ਕੰਨ 'ਚ ਆਉਂਦਾ, ਕਦੇ ਗੁਲਾਮ ਅਲੀ ਸਾਹਿਬ ਵੱਜ ਗਏ, ਲਤਾ ਜੀ ਦਾ ਗੀਤ ਵੱਜ ਗਿਆ, ਗੱਭੇ ਹਰਦੀਪ ਦਾ ਗੀਤ ਆ ਜਾਂਦਾ, ਅਸੀਂ ਖੁਸ਼ ਹੋ ਜਾਂਦੇ ਹਾਂ, ਯਾਰ ਇੰਨੇ ਵੱਡੇ ਮਹਾਨ ਕਲਾਕਾਰ ਦੇ ਵਿੱਚ ਸਾਡਾ ਆਲ ਇੰਡੀਆ ਰੇਡੀਓ ਤੋਂ ਗੀਤ ਆ ਰਿਹਾ। ਤੇ ਇਹ ਚੀਜ਼ਾਂ ਤੁਹਾਨੂੰ ਜਵਾਨ ਰੱਖਦੀਆਂ ਨੇ, ਤੰਦਰੁਸਤ ਰੱਖਦੀਆਂ ਨੇ। ਤੇ ਕਰਦਿਆਂ ਕਰਾਉਂਦੇ ਆ ਤੇ ਉੱਥੇ ਕਹਿੰਦੇ ਵੀ ਆਪਣਾ ਕਮੇਟੀ ਬਣਾ ਲਓ, ਕਮੇਟੀ ਬਣ ਗਈ, ਆਪਣਾ ਫਲਾਣਾ ਬਣ ਗਿਆ, ਸੈਕਟਰੀ ਬਣ ਗਿਆ ਜੀ, ਫਲਾਣਾ। ਕਰਦਿਆਂ ਕਰਾਉਂਦਿਆਂ ਜੀ ਆਪਾਂ ਸਰਕਾਰ ਨਾਲ ਗੱਲ ਕਰਦੇ ਹਾਂ ਵੀ, ਕਰਦਿਆਂ ਕਰਾਉਂਦਿਆਂ ਪਰ ਚਲੋ ਹਰਦੀਪ ਬਾਈ ਜੀ ਨੂੰ ਚੰਡੀਗੜ੍ਹ ਰਹਿੰਦੇ ਆ, ਇਹਨਾਂ ਦੀ ਸਰਕਾਰੀ ਦਰਬਾਰੇ ਮਾੜੀ ਜਿਹੀ ਗੱਲਬਾਤ ਹੈਗੀ ਤੇ ਆਪਾਂ ਬਾਈ ਨੂੰ ਬਣਾ ਦਿਓ ਜੀ ਪ੍ਰਧਾਨ। ਉਹ ਜਿਹੜੇ ਕੰਮ ਕਰਦੇ ਕੱਲ ਪੰਜਾਬ ਤੋਂ ਕਲਾਕਾਰ ਆਉਣੇ, ਚਲੋ ਹਰਦੀਪ ਬਾਈ ਦੇ ਘਰੇ, ਬਾਈ ਜੀ ਫਲਾਣੇ ਨੂੰ ਕਹਿਣਾ, ਫਲਾਣੇ ਕਹਿੰਦਾ, ਕਰਦਿਆਂ ਕਰਾਉਂਦਿਆਂ ਜੀ ਉਹ ਇੱਕ ਦੋ ਕੰਮ ਚੰਗੇ ਹੋ ਗਏ, ਕੰਮ ਤਾਂ ਸਾਰੇ ਕੀਤੇ ਸੀ, ਤੇ ਸਰਪੰਚ ਸਾਹਿਬ ਦੇ ਘਰੇ ਚੱਲਦੇ ਹਾਂ। ਕਹਿੰਦੇ ਸਾਰੇ ਕਹਿਣ ਸਰਪੰਚ ਸਾਹਿਬ ਕਿਹੜੇ ਪਿੰਡ ਦੇ ਸਰਪੰਚ ਹੋ? ਉਹ ਮੈਂ ਕਿਹਾ ਜੀ ਇਹ ਉਹਦੀ ਕਿਰਪਾ ਹੋਈ ਹੈ, ਕਲਾਕਾਰਾਂ ਨੇ ਮੈਨੂੰ ਆਪਣਾ ਸਰਪੰਚ ਬਣਾ ਲਿਆ। ਤੇ ਫਿਰ ਮੈਂ ਤੇ ਸਰਪੰਚ ਬਣ ਕੇ ਜਮਾਂ ਵਿਹਲਾ ਹੋ ਗਿਆ। ਜਦੋਂ ਮੈਂ ਕਿਤੇ ਆਪਣਾ ਸ਼ੋਅ ਤੇ ਜਾਣਾ, ਉਹ ਕਹਿੰਦਾ ਵੀ ਆਪਾਂ ਚੰਡੀਗੜ੍ਹ 'ਚ ਕੋਈ ਕੰਮ ਕਰਨਾ। ਮੈਂ ਕਿਹਾ ਇਹ ਅਗਲੇ ਹਫ਼ਤੇ ਕਰਾਂਗੇ ਆਪਾਂ, ਹੁਣ ਸਰਪੰਚ ਦੀ ਤੁਸੀਂ ਡਿਊਟੀ ਲਾਤੀ, ਐਡਾ ਵੱਡਾ ਅਹੁਦਾ ਦੇ ਦਿੱਤਾ। ਉੱਥੋਂ ਫਿਰ ਮੈਂ ਇੱਕ ਗਾਇਕੀ ਦਾ, ਚਲੋ ਮਹਾਰਾਜ ਨੇ ਇਹ ਵੀ ਰੁਤਬਾ ਦੇਣਾ ਸੀ ਪੰਜਾਬੀ ਕਲਾਕਾਰਾਂ ਦਾ ਸਰਪੰਚ ਬਣਾ ਤਾ। ਅੱਜ ਵੀ ਸਾਰੇ ਪੰਜਾਬੀਅਤ ਵਿਦੇਸ਼ਾਂ 'ਚ ਵੀ ਜਿਹੜੇ ਵੱਜਦੇ ਬਾਈ ਹਰਦੀਪ ਨੂੰ ਆਹ ਸਰਪੰਚੀ ਕਰਕੇ ਵੀ, ਪਟਿਆਲੇ ਕਰਕੇ ਵੀ, ਸਰਪੰਚੀ ਕਰਕੇ, ਹਾਕੀ ਕਰਕੇ, ਸਾਰੇ ਮਾਣ ਸਤਿਕਾਰ ਇੱਜ਼ਤ ਮਾਣ ਦਿੰਦੇ ਆ। ਇਹ ਤੁਹਾਡੀ ਬਦੌਲਤ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਵਿਦੇਸ਼ਾਂ ਦੇ ਟੂਰਾਂ ਦੀ। ਟੂਰ ਬੜੇ ਲਾਏ, ਸਰਦੂਲ ਭਾਜੀ ਨਾਲ ਗਏ ਟੂਰ ਲਾਉਣ, ਤੇ noorie ਨੇ ਜਾਣਾ, kamaljeet neeru ਨੇ ਜਾਣਾ, ਭੁਪਿੰਦਰ ਕੌਰ ਮੋਹਾਲੀ, jaswinder bhalla, ਬਾਲ ਮੁਕੰਦ ਸ਼ਰਮਾ ਜੀ। ਤੇ ਉਹ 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 ਟਾਈਮ ਦੀ ਗਾਇਕੀ 'ਚ ਦੇਖੋ ਸੱਚਾ ਸੁੱਚਾ ਕੰਮ ਕੀ ਹੁੰਦਾ ਸੀ। ਜੇ ਅਸੀਂ ਨਿਊਯਾਰਕ ਗਾ ਰਹੇ ਹਾਂ, ਅਸੀਂ ਸਰ ਬਹਿ ਜਾਣਾ ਹੁਣ ਸਰਦੂਲ ਹੋਣੀ ਭਾਜੀ ਹੋਣੀ ਗਵੱਈਏ ਸੀ ਵੱਡੇ ਬਹੁਤ, ਅਸੀਂ ਤਾਂ ਹੁਣ ਜੱਟ ਸੌਦਾ ਤੁੱਕੇ ਚੱਲੇ ਸੀ ਨਾ, ਠੀਕ ਹੈ, ਆਵਾਜ਼ ਬੁਲੰਦ ਸੀਗੀ। ਉੱਥੇ ਅਸੀਂ ਇਹੀ ਗੱਲ ਕਰਨੀ ਜਦੋਂ ਗਰੁੱਪ ਬਣ ਕੇ ਜਾਣਾ ਕਿ ਸਰਦੂਲ ਬਾਈ ਜੀ, noorie ਭੈਣ ਜੀ, ਜਿੱਥੇ ਤੁਹਾਡੀ ਆਡੀਅੰਸ ਜ਼ਿਆਦਾ ਉੱਥੇ ਤੁਸੀਂ ਸੱਤ ਅੱਠ ਗੀਤ ਗਾ ਦਿਓ, ਜਿੱਥੇ ਹਰਦੀਪ ਦੀ ਜ਼ਿਆਦਾ ਹਰਦੀਪ ਨੂੰ ਪੰਜ ਸੱਤ ਗੀਤ ਗਾਣ ਦਿਓ। ਉਹਨਾਂ ਕੀ ਇਹ ਗੁਲਦਸਤਾ ਜਿਹੜਾ ਬਣ ਕੇ ਚੱਲਿਆ, ਇਹ ਟੀਮ ਪਾਸ ਹੋਣੀ ਆ, ਇਹ ਨਹੀਂ ਆ ਕਿ ਉੱਥੇ ਹਰਦੀਪ ਛਾ ਗਿਆ ਤੇ ਉੱਥੇ ਸਰਦੂਲ ਛਾ ਗਿਆ। ਅਸੀਂ ਜਦੋਂ ਆਹ ਤੁਹਾਨੂੰ ਮੈਂ ਸੁਣਾ ਉਹੀ ਗੱਲਾਂ ਜਿਹੜੀਆਂ ਯਾਦਾਂ ਪੁਰਾਣੀਆਂ, ਹੁਣ ਸਰਦੂਲ ਭਾਜੀ ਇਹ ਦੁਨੀਆ ਤੇ ਨਹੀਂ, ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਉਹ ਖੱਟੀਆਂ ਮਿੱਠੀਆਂ ਯਾਦਾਂ, ਅਸੀਂ ਡੇਢ ਦੋ ਦੋ ਮਹੀਨੇ ਦਾ ਟੂਰ ਲਾ ਕੇ ਜਦੋਂ ਅੰਬਾਲੇ ਤੋਂ ਵਿਛੜਨਾ ਵਿਛੜਨਾ ਤਾਂ ਬੜੇ ਰੋਣਾ ਸੀ ਕਿ ਹੁਣ ਆਪਣੇ ਆਪਣੇ ਘਰ ਜਾਣਾ ਪੈਣਾ। ਅਸੀਂ ਚੰਡੀਗੜ੍ਹ ਨੂੰ ਗੱਡੀ ਮੋੜ ਲੈਣੀ, ਖੰਨੇ ਵਾਲੀ ਖੰਨੇ ਚਲੇ ਗਈ, ਬਾਲ ਮਕਾਨ ਨੇ ਲੁਧਿਆਣੇ ਜਾਣਾ। ਫਿਰ ਸਾਡੇ ਅੱਜ ਵੀ ਦੇਖੋ ਪਿਆਰ ਇੰਨਾ, ਕਿਉਂਕਿ ਸੱਚੀ ਮੁਹੱਬਤ ਹੈ। ਉਹ ਤੋਂ ਮੈਨੂੰ ਗਾਣਾ ਯਾਦ ਆ ਗਿਆ, ਭੁਪਿੰਦਰ ਮਟੋਰੀਆ ਦਾ ਗਾਣਾ, ਹਾਣੀਆਂ ਵੀ ਹਾਣਿਆਂ ਲਾਰਾ ਨਹੀਂ ਉਹ ਲਾਈਦਾ, ਆਪਣੇ ਪਿਆਰਿਆਂ ਨੂੰ ਛੱਡ ਕੇ ਨਹੀਂ ਜਾਈਦਾ। ਉਹ ਮੈਂ ਤੁਹਾਡੇ ਨਾਲ ਥੋੜ੍ਹੇ ਜਿਹੇ ਬੋਲ ਸਾਂਝੇ ਕਰਦਾ, ਕਿਉਂਕਿ ਇਹ ਟਾਕ ਦੇ ਨਾਲ ਗਾਇਕੀ ਹੋਣੀ ਬਹੁਤ ਜ਼ਰੂਰੀ ਹੈ। ਆਪਾਂ ਆਪਣੇ ਪਿਆਰੇ ਪਿਆਰੇ ਸਰੋਤਿਆਂ ਨੂੰ ਮਨੋਰੰਜਨ ਵੀ ਕਰਾਉਣਾ, ਆਪਣੀ ਜ਼ਿੰਦਗੀ ਦੇ ਵੱਲ ਵਲੇਵੇ ਖੱਟੀਆਂ ਮਿੱਠੀਆਂ ਗੱਲਾਂ ਵੀ ਕਰਨੀਆਂ। ਉਹ ਗੀਤ ਸੀਗਾ ਜੀ, ਸੁਣੋ। ਗੈਣ ਗਮ ਕਰਾ ਕੇ ਮੈਂ ਮਰ ਜਾਵਾਂ ਨੀ, ਮੈਂ ਮਰ ਜਾਵਾਂ ਨੀ, ਮੈਂ ਮਰ ਜਾਵਾਂ, ਹੋ ਮੇਰੇ ਯਾਰ ਦੀ ਯਾਰੀ ਕੁਝ ਹੋਰ ਹੋ ਗਈ, ਜਿਨ੍ਹਾਂ ਅੱਖਾਂ ਨਾਲ ਸੋਹਣਾ ਤੱਕਦਾ ਸੀ, ਅੱਖਾਂ ਹੋਈਓ ਅੱਖਾਂ ਹੋਈਓ ਤੇ ਨਜ਼ਰ ਕੁਝ ਹੋਰ ਹੋ ਗਈ। ਵੇ ਹਾਣੀਆਂ ਵੇ ਹਾਣੀਆਂ ਵੇ ਮੇਰੇ ਦਿਲ ਜਾਨੀਆਂ, ਹੋ ਲਾਰਾ ਨੀ ਉਹ ਲਾਈਦਾ, ਵੇ ਆਪਣੇ ਪਿਆਰਿਆਂ ਨੂੰ, ਵੇ ਆਪਣੇ ਪਿਆਰਿਆਂ ਨੂੰ ਉਹ ਛੱਡ ਕੇ ਨੀ ਜਾਈਦਾ, ਵੇ ਹਾਣੀਆਂ ਵੇ ਹਾਣੀਆਂ। ਬਿਰਹੋਂ ਦਾ ਰੋਗ ਮੈਨੂੰ ਹੈ ਲਾਗਿਓ ਅਵੱਲਾ ਵੇ, ਬਿਰਹੋਂ ਦਾ ਰੋਗ ਮੈਨੂੰ ਹਲਾ ਗਿਓ ਅਵੱਲਾ ਵੇ, ਵੇ ਖੁੱਲਾ ਹੁੰਦਾ ਜਾਵੇ ਮੇਰੀ ਵੇ ਚੀਚੀ ਵਾਲਾ ਛੱਲਾ ਵੇ, ਵੇ ਝੂਠੀਆਂ ਤਸੱਲੀਆਂ ਦੇ, ਵੇ ਝੂਠੀਆਂ ਤਸੱਲੀਆਂ ਦੇ ਹੋ ਚਿੱਤ ਨੀ ਧਰਾਈ ਦਾ। ਹਾਣੀਆਂ ਹੋਏ, ਹਾਣੀਆਂ ਹੋਏ, ਹਾਣੀਆਂ ਹੋਏ, ਹਾਣੀਆਂ। ਇਹ ਖੱਟੀਆਂ ਮਿੱਠੀਆਂ ਯਾਦਾਂ ਜੀ, ਕਰਦਿਆਂ ਕਰਾਉਂਦੇ ਟੂਰ ਚੱਲੀ ਗਏ, ਜ਼ਿੰਦਗੀ ਦੇ ਪੜਾਅ ਲੰਘੀ ਗਏ, ਆਈ ਗਏ, ਜਾਈ ਗਏ। ਮੈਂ ਪੰਜ ਸੱਤ ਗੀਤ ਗਾਏ ਹੋਣੇ ਆ ਤੇ ਉਹ ਸਾਰੇ ਉੱਠ ਕੇ ਕਹਿੰਦੇ ਅਸੀਂ ਚੱਲੇ। ਮੈਂ ਕਿਹਾ ਕਿਉਂ, ਕੀ ਗੱਲ ਹੋ ਗਈ? ਕਹਿੰਦੇ ਸਟਾਪ ਕਰਾਤਾ ਤੇ ਕਹਿੰਦਾ ਸਿੰਘ ਸਾਹਿਬ ਆਪਣਾ ਮਾਈਕ ਦਿਓ ਜ਼ਰਾ। ਮੇਰੇ ਕੋਲ ਮਾਈਕ ਫੜ ਕੇ ਉਹ ਮੇਰੇ ਤੋਂ ਡਾਲਰ ਸੁੱਟੀ ਜਾਣ, ਮੈਂ ਨਾ ਮੇਰੀਆਂ ਹੰਝੂ ਨਿਕਲ ਗਏ। ਮੈਂ ਰੁਮਾਲ ਨਾਲ ਆਪਣੇ ਹੰਝੂ ਹੰਝੂ ਪੂੰਝੇ। ਇੱਕ ਉਹ ਮੈਡਮ ਬੈਠੇ ਸੀ ਤੇ ਉਹ ਗੱਲਾਂ ਕਰਦੇ ਪਏ, ਕਹਿੰਦੀ ਮਰ ਜਾਂਦੇ ਆਪਣੇ ਬੁੜਾ ਪਤਾ ਨਹੀਂ ਕਦੋਂ ਹੋਣਾ। ਮੈਨੂੰ ਭਾਜੀ ਗੁਰਦਾਸ ਤੋਂ ਲੈ ਕੇ ਸਰਦੂਲ ਭਾਜੀ, ਹੰਸ ਹੋ ਗਏ, ਛਿੰਦਾ ਭਾਜੀ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।